ਪਰ ਮੈਨੂੰ ਪਰਮਾਤਮਾ ਦੀ ਸਹੁੰ, ਮੈਨੂੰ ਡਰ ਬਹੁਤ ਲੱਗਦਾ ਇਸ ਗੱਲ ਤੋਂ। ਲੋਕ ਦੇਖੋ, ਕੋਈ ਕਿਸ ਤਰ੍ਹਾਂ ਦੇ ਮਰਜ਼ੀ ਗੱਲਾਂ ਬਣਾਈ ਜਾਣ ਵੀ ਇਹ ਵੀਡੀਓ ਪਾਈ ਜਾਂਦਾ, ਆਪਾਂ ਸਿੱਧਾ ਸਾਰਾ ਕੁਝ ਪਾਉਣੇ ਆ, ਨਾ ਕੋਈ ਸਾਡੀ NGO, ਨਾ ਕੁਝ ਹੋਰ ਆ। ਪਰ ਜਦੋਂ ਆ ਸਾਡੇ ਸਾਰੇ ਪਿੰਡਾਂ ਦੇ ਸਾਡੇ ਕੋਲੇ ਮਜ਼ਦੂਰ ਭਰਾ ਆ ਜਾਂਦੇ ਨੇਗੇ, ਤਾਂ ਅਸੀਂ ਲੋਕਾਂ ਸਾਹਮਣੇ ਗੱਲ ਰੱਖਤੀ, ਇਹ ਲੋਕ ਨੇਗੇ, ਫੋਨ ਨੰਬਰ ਸਿੱਧੇ ਪਾਤੇ। ਤੇ ਇਸ ਕਰਕੇ ਸਾਡੇ ਸਾਰੇ ਆਪਣੇ ਪਿੰਡਾਂ ਦੇ ਸਾਡੇ ਮਜ਼ਦੂਰ ਭਰਾ ਨੇਗੇ। ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਜੇ ਅਸੀਂ ਇਹ ਸਾਡੇ ਮਜ਼ਦੂਰ ਭਰਾਵਾਂ ਦੀ ਬਾਂਹ ਫੜ ਲਈਏ। ਹੁਣ ਆਹ ਬੈਠਾ ਗੁਰਸਿੱਖ ਬੰਦਾ, ਹੁਣ ਇਹਦਾ ਸਾਰਾ ਘਰ ਢਹਿਆ ਹੋਇਆ ਜਿਹਦਾ ਸ੍ਰੀ ਬਰਾੜ ਪਾ ਰਿਹਾ। ਹੁਣ ਜੇ ਇਹਦਾ ਘਰ ਆ ਕੇ ਕੋਈ ਹੋਰ ਸੰਪਰਦਾ ਵਾਲੇ, ਕੋਈ ਕਿਸੇ ਆਪਣਾ ਮੰਨ ਕੇ ਚੱਲ ਵੀ ਕੋਈ ਡੇਰੇ ਵਾਲੇ ਜਾਂ ਪਖੰਡੀ ਆ ਕੇ ਪਵਾਉਂਦੇ ਨੇ ਕਿ ਤਾਂ ਸਿੱਖ ਧਰਮ ਨੂੰ ਬਦਲੂਗਾ ਹੀ ਨਾ। ਇਸ ਕਰਕੇ ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਸਭ ਤੋਂ ਵੱਡੀ ਲੋੜ ਆ ਸਾਡੀ ਕਿਸਾਨਾਂ ਦੀ, ਇਹ ਮਜ਼ਦੂਰ ਭਰਾਵਾਂ ਦੀ ਬਾਂਹ ਫੜੀਏ, ਮਜ਼ਦੂਰ ਭਰਾਵਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਆਪਣੇ ਨਾਲ ਰੱਖੀਏ। ਇਹੀ ਜਿਹੜੀ ਕੰਮ ਆ ਸ਼੍ਰੋਮਣੀ ਕਮੇਟੀ ਦਾ ਕੰਮ ਆ, ਇਹੀ ਜਿਹੜਾ ਕੰਮ ਆ ਸਾਡੇ ਸਿੱਖ ਸੰਸਥਾਵਾਂ ਦਾ ਕੰਮ ਆ। ਮੈਨੂੰ ਇਹ ਲੱਗਦਾ ਵੀ ਵੱਡੇ ਗੁਰੂ ਘਰਾਂ ਤੇ ਜ਼ਿਆਦਾ ਪੈਸਾ ਲਾਉਣ ਦੀ ਜ਼ਰੂਰਤ ਨਹੀਂ। ਇਹ ਮੇਰੀ ਸੋਚ ਆ। ਸਾਡੀ ਜ਼ਰੂਰਤ ਆ ਵੀ ਜਿਹਦੇ ਘਰੇ ਰੋਟੀ ਨਹੀਂ ਹੈਗੀ ਖਾਣ ਨੂੰ, ਜਿਹਦੇ ਘਰੇ ਕੱਪੜਾ ਨਹੀਂ ਹੈਗਾ, ਜਿਹਦੇ ਘਰੇ ਉੱਪਰ ਛੱਤ ਨਹੀਂ ਹੈਗੀ, ਤਾਂ ਜਿਹਦੇ ਘਰੇ ਜਾਂ ਫਿਰ ਆਪਾਂ ਗੱਲ ਕਹੀਏ ਵੀ ਬੱਚਾ ਘਰੇ ਵਿਆਹੁਣ ਵਾਲਾ ਹੋਣਾ, ਬਾਪੂ ਜੀ ਖੜ੍ਹੇ ਨੇ ਤੇ ਜਿਹਦੇ ਵਿਆਹੁਣ ਵਾਲੀਆਂ ਨੇ, ਵੀ ਦਾਨ ਜੇ ਆਪਾਂ ਇੱਧਰ ਨੂੰ ਦਾਨ ਲਾਈਏ। ਆਪਾਂ ਹਮੇਸ਼ਾ ਹੀ ਇਹ ਗੱਲ ਸੁਣੀ ਆ ਵੀ ਜਿਹੜੀ ਗੁਰੂ ਘਰ ਦੀ ਗੋਲਕ ਆ, ਉਹ ਗਰੀਬ ਦਾ ਮੂੰਹ ਆ। ਇਸ ਕਰਕੇ ਵੀ ਜੇ ਆਪਾਂ ਇੱਧਰ ਨੂੰ ਦਾਨ ਲਾਈਏ, ਸਾਡਾ ਮਜ਼ਦੂਰ ਭਾਈਚਾਰਾ, ਸਾਰੇ ਹੀ ਸਾਡੇ ਮਜ਼ਦੂਰ ਭਾਈਚਾਰਿਆਂ ਦੇ ਬੈਠੇ ਨੇ ਗੇ ਮਾਵਾਂ ਭੈਣਾਂ, ਵੀ ਜੇ ਆਪਾਂ ਇਹ ਮਜ਼ਦੂਰ ਭਰਾਵਾਂ ਦੀ ਸਾਰੇ ਕਿਸਾਨ ਬਾਂਹ ਫੜੀਏ, ਜਿਨ੍ਹਾਂ ਦੇ ਕੋਲੇ ਜਾਂ ਬਾਹਰ ਵਿਦੇਸ਼ਾਂ ਦੇ ਵਿੱਚ ਵਧੀਆ ਆਪਣਾ ਜਨਰਲ ਕੈਟਾਗਰੀ ਦੀ ਆਪਾਂ ਕਹਿ ਲਈਏ, ਵੈਸੇ ਤਾਂ ਮੈਂ ਜਾਤਾਂ ਪਾਤਾਂ ਨੂੰ ਮੰਨਣ ਵਾਲਾ ਬੰਦਾ ਨਹੀਂ, ਪਰ ਮੈਨੂੰ ਉਹ ਗੱਲ ਵੀਡੀਓ ਦੇ ਵਿੱਚ ਕਹਿਣੀ ਪੈਂਦੀ ਆ ਵੀ ਜਿਨ੍ਹਾਂ ਦੇ ਕੋਲੇ ਭਾਈ ਸਰਦਾ ਵਰਦਾ ਹੈ, ਆਪੋ ਆਪਣੇ ਪਿੰਡਾਂ ਦੇ ਵਿੱਚ ਆਪਾਂ ਮਜ਼ਦੂਰਾਂ ਦੀ ਬਾਂਹ ਫੜ ਲਈਏ। ਜਿਹੜਾ ਅੱਜ ਪ੍ਰਵਾਸੀਆਂ ਦਾ ਕੰਮ ਚੱਲਿਆ ਜਾਂ ਅਸੀਂ ਵਿਰੋਧ ਕਰ ਰਹੇ ਹਾਂ ਵੀ ਉਹ ਆ ਗਿਆ ਜੀ, ਉਹ ਆ ਗਿਆ ਜੀ, ਜੇ ਅਸੀਂ ਆਪੋ ਆਪਣੇ ਮਜ਼ਦੂਰਾਂ ਦੀ ਬਾਂਹ ਫੜੀਏ, ਜੇ ਸੋਚੀਏ ਵੀ ਇਹਨਾਂ ਦੇ ਵੀ ਸਾਡੇ ਬੱਚੇ ਪੜ੍ਹਨ, ਪੜ੍ਹ ਕੇ ਸਾਡੇ ਮਜ਼ਦੂਰ ਭਾਈਚਾਰੇ ਦੇ ਬੱਚੇ ਵੀ ਅੱਗੇ ਵਧਣ। ਅੱਜ ਕੱਲ੍ਹ ਖੇਤੀ ਇਕੱਲੀ ਇਹ ਨਹੀਂ ਰਹਿ ਗਈ ਵੀ ਇਕੱਲੇ ਸਾਡੇ ਮਜ਼ਦੂਰਾਂ ਦੇ ਪੁੱਤ ਖੁਰਲੀਆਂ 'ਚ ਹੱਥ ਮਾਰੀ ਜਾਣ, ਨਹੀਂ, ਖੇਤੀ ਡਿਵੈਲਪਮੈਂਟ ਕਿਵੇਂ ਹੋਣੀ ਆ, ਤੁਸੀਂ ਉਹਦੇ ਬਾਰੇ ਸੋਚਣਾ ਪੈਣਾ, ਉਹਦੇ ਲਈ ਤੁਹਾਨੂੰ ਸੋਚ ਉੱਚੀ ਕਰਨੀ ਪੈਣੀ ਆ। ਇਸ ਕਰਕੇ ਇਹ ਜਿਹੜੀ ਕਿ ਗੱਲ ਮੈਨੂੰ ਪੂਰੀਆਂ ਗੱਲਾਂ ਮੇਰੇ ਦਿਮਾਗ ਦੇ ਵਿੱਚ ਮੈਨੂੰ ਕਹਿਣੀਆਂ ਪਈਆਂ ਹੁਣ ਕਿ ਅਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਮਜ਼ਦੂਰ ਭਾਈਚਾਰੇ ਦੀ ਬਾਂਹ ਫੜੀਏ। ਇਹ ਸਾਰੇ ਤਿੰਨ ਮਜ਼ਦੂਰ ਘਰਾਂ ਦਾ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਕੰਮ ਚੱਲ ਪੈਣਾ, ਹਨਾ। ਤੇ ਆਹ ਦੋ ਆਹ ਆਏ ਨੇਗੇ, ਤਾਂ ਕਰਕੇ ਬਾਈ ਮੇਰਾ ਜਿਹੜਾ ਸਹਾਰਾ ਸਾਰਾ ਵੀਡੀਓ ਹੀ ਮਾਧਿਅਮ ਇਹੀ ਸਹਾਰਾ ਹੈ। ਇਸ ਸਹਾਰੇ ਰਾਹੀਂ ਜਿਹੜਾ ਕਿ ਮੈਂ ਤੁਹਾਡੇ ਤੋਂ ਸਾਰੇ ਤੋਂ ਅੱਗੇ ਤੁਹਾਡੇ ਗੱਲ ਰੱਖ ਦਿੰਦਾ ਹੁੰਦਾ। ਬਾਕੀ ਤੁਸੀਂ ਸਾਰੇ ਜਣੇ ਬੜੇ ਸਮਝਦਾਰ ਹੋ, ਪਰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਸਾਡਾ ਜਿਹੜਾ ਕੰਮ ਹੋਰ ਹੈ ਸਾਡਾ ਜਿਹੜਾ, ਪਰ ਜਦੋਂ ਸਾਡੇ ਕੋਲੇ ਆ ਕੇ ਦੁਖੀ ਸਾਡੇ ਸਾਰੇ ਮਜ਼ਦੂਰ ਭਰਾਵਾਂ ਦੇ ਪਰਿਵਾਰ ਬਹਿ ਜਾਂਦੇ ਨੇਗੇ। ਮੈਂ ਹੁਣ ਗੁਰਦੁਆਰਾ ਸਾਹਿਬ ਤੋਂ ਆਇਆ ਸਵੇਰੇ ਸਵੇਰੇ, ਜਦੋਂ ਗੁਰੂ ਸਾਹਿਬ ਦੇ ਚਰਨਾਂ 'ਚ ਉੱਠ ਕੇ ਆਇਆ, ਗੁਰੂ ਦਾ ਕੰਮ ਇੱਕੋ ਹੀ ਆ, ਗੁਰੂ ਨੇ ਹੁਕਮ ਲਾਇਆ ਵੀ ਸੇਵਾ ਕਰੋ, ਹਨਾ, ਤਾਂ ਫਿਰ ਇਹਨਾਂ ਦੀ ਵੀਡੀਓ ਪਾਉਣੀਆਂ ਪੈਂਦੀਆਂ ਨੇ, ਤੁਹਾਡੇ ਅੱਗੇ ਗੱਲਬਾਤ ਰੱਖਣੀ ਪੈਂਦੀ ਹੈ। ਤੇ ਇੱਥੇ ਬਹੁਤ ਸਾਰੀਆਂ NGO, ਬਹੁਤ ਸਾਰਿਆਂ ਦਾ ਤੁਹਾਨੂੰ ਪਤਾ ਪਿਛਲੇ ਸਮੇਂ 'ਚ ਵਿੱਚ ਵਿਰੋਧ ਵੀ ਹੋਇਆ। ਅਸੀਂ ਇਹ ਕੰਮ ਦੇ ਵਿੱਚ ਜਾਣਾ ਨਹੀਂ ਸੀ ਚਾਹੁੰਦੇ, ਨਾ ਅਸੀਂ NGO ਕੋਈ ਲੋਕਾਂ ਦੇ ਵੀਡੀਓ ਪਾਉਣਾ ਨਹੀਂ ਸੀ ਚਾਹੁੰਦੇ, ਪਰ ਜਦੋਂ ਸਾਡੇ ਕੋਲੇ ਸਾਡਾ ਇਹ ਪਰਿਵਾਰ ਆ ਜਾਂਦੇ ਨੇਗੇ, ਕਿਉਂਕਿ ਲੋਕ ਆਰੀ ਦੇ ਦੰਦੇ 1 ਪਾਸੇ ਨੇ, ਲੋਕਾਂ ਦੇ ਦੰਦੇ ਦੋਨਾਂ ਪਾਸੇ ਨੇਗੇ, ਇਸ ਕਰਕੇ ਇਸ ਚੀਜ਼ ਤੋਂ ਡਰ ਲੱਗਦਾ। ਲੈ ਆਹ ਤੀਜਾ ਪਰਿਵਾਰ ਜਿਹੜਾ ਸਾਡੇ ਕੋਲੇ ਹੋਰ ਆ ਗਿਆ, ਕੁੜੀ ਇਹ ਜਿਹੜੀ ਕਿ ਅੱਜ ਇਹਨਾਂ ਤਿੰਨਾਂ ਘਰਾਂ ਦੇ ਵਿੱਚ ਜਿਹੜਾ ਕੰਮ ਅਸੀਂ ਚਲਾਉਣਾ, ਆਹ ਕੁੜੀ ਆ।
ਆਹ ਕੁੜੀ ਹੈ, ਇਹ ਬੜਾ ਮਿਹਨਤੀ ਤੇ ਬੜੀ ਲਗਨ ਵਾਲੀ ਕੁੜੀ ਆ। ਹੁਣ ਇਹ ਸਾਡੇ ਮਜ਼ਦੂਰ ਪਰਿਵਾਰ ਦੇ ਵਿੱਚੋਂ ਕੁੜੀ ਆ ਮਿਹਨਤੀ। ਇਹਨੇ ਪਹਿਲਾਂ, ਸਮਝਣ ਵਾਲੀ ਗੱਲ ਆ, ਦਿਹਾੜੀਆਂ ਲਾ ਕੇ ਆਪਣਾ 2.5 ਵਿਸਵੇ ਥਾਂ ਖਰੀਦਿਆ। 2.5 ਵਿਸਵੇ ਥਾਂ ਦੇ ਵਿੱਚ ਜਮਾਂ ਜਿਹੜਾ ਕਿ ਦੋ ਕਮਰੇ ਸੀ ਜਮਾਂ ਟੁੱਟੇ ਜੇ। ਜਦੋਂ ਮੀਂਹ ਆਇਆ ਪੂਰਾ ਤੇਜ਼ ਨਾਲ, ਦੋਨੇ ਦੇ ਦੋਨੇ ਕਮਰੇ ਦੜਾ ਪਏ, ਥੱਲੇ ਡਿੱਗ ਪਏ। ਅੱਜ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੇ ਘਰੇ ਮਿਸਤਰੀ ਸਾਰੇ ਲਾ ਕੇ ਇਹਨਾਂ ਦਾ ਕੰਮ ਚੱਲ ਪੈਣਾ। ਤੇ ਇਹ ਜਿਹੜਾ ਸਾਰਾ ਕੰਮ ਆ, ਇਹ ਸਾਰਾ ਸ੍ਰੀ ਬਰਾੜ ਵੱਲੋਂ ਕਰਾਇਆ ਜਾ ਰਿਹਾ। ਅੱਗੇ ਜਿਹੜਾ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੀ ਮੈਂ ਜਦੋਂ ਵੀਡੀਓ ਪਾਈ, ਇੱਕ ਘਰ ਦੀ ਜਿਹੜੀ ਜ਼ਿੰਮੇਵਾਰੀ ਲਿੱਤੀ ਹੈ ਦਿਲਪ੍ਰੀਤ ਢਿੱਲੋਂ ਨੇ, ਉਹ ਅਸੀਂ ਦੇਖਦੇ ਹਾਂ ਉੱਥੇ ਕਿਹਦੀ ਮਦਦ ਕਰਨੀ ਆ। ਦਿਲਪ੍ਰੀਤ ਢਿੱਲੋਂ ਕਹਿੰਦਾ ਮੇਰੀ ਬਾਈ ਨਾਂ ਨਾ ਲਈਂ। ਮੈਂ ਕਿਹਾ ਬਾਈ ਨਾਂ ਨੂੰ ਤਾਂ ਮੈਂ ਕਿਹਾ ਅਸੀਂ ਤੇਰਾ ਨਾਂ, ਤੂੰ ਕਹਿੰਦਾ ਵੀ ਮੇਰਾ ਬਿਲਕੁਲ ਲੋਕਾਂ ਸਾਹਮਣੇ ਗੱਲ ਨਾ ਕਰੀਂ ਬਾਈ। ਤੇ ਪਰ ਉਹਨੇ ਜ਼ਿੰਮੇਵਾਰੀ ਲਈ ਆ ਭਰਾ ਨੇ, ਉਹਦੇ ਅੱਜ ਬੰਦਾ ਆ ਰਿਹਾ, ਉਹ ਅਸੀਂ ਦੇਖਦੇ ਹਾਂ। ਉਹ ਸਾਡੇ ਕਈ ਘਰ ਨਿਗਾਹ ਦੇ ਵਿੱਚ ਨੇ, ਪਹਿਲਾਂ ਕਿਹਦੀ ਕਰਾਉਣੀ ਆ, ਉਹਦੀ ਅਸੀਂ ਮਹਾਰਾਜ ਕਰਾਵਾਂਗੇ। ਦੇਖੋ ਸਾਰੇ ਜਾਣੇ ਇੱਕ ਗੱਲ ਹੋਰ ਵੀ ਸਮਝਿਓ, ਅਸੀਂ ਇਹ ਵੀਡੀਓ ਪਾਤੀ, ਸਾਰੇ ਮਜ਼ਦੂਰ ਭਰਾ ਵੀ ਸਾਡੀਆਂ ਇਹਨਾਂ ਨੂੰ ਸਮਝਿਓ, ਸਾਡੇ ਸਾਰੇ ਕਿ ਸਮਝੋ, ਕਈ ਵਾਰੀ ਮੈਂ ਕਿਸੇ ਸਮੱਸਿਆ ਦੇ ਵਿੱਚ ਹੋਣਾ, ਕਈ ਵਾਰੀ ਕਿਸੇ ਸਮੱਸਿਆ ਦੇ ਵਿੱਚ ਹੋਣਾ, ਮੈਂ ਸਾਰਿਆਂ ਲੋਕਾਂ ਦੇ ਮਸਲੇ ਨਹੀਂ ਹੱਲ ਕਰਾ ਸਕਦਾ। ਮੈਂ ਜਿੰਨੇ ਕੁ ਜੋਗਰਾ ਮੈਂ ਓਨਾ ਗਰਾਊਂਡ ਤੇ ਰਹਿ ਕੇ ਮੈਂ ਗਰਾਊਂਡ ਦੀ ਹੱਲ ਕਰੂੰਗਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।